ਹਾਂ ਮਿੱਤਰੋ, ਸਵਾਗਤ ਕਰਦੇ ਆ ਸਾਰੇ ਭੈਣ ਤੇ ਭਰਾਵਾਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਣਗੇ। ਆਪਾਂ ਵੀ ਮਿੱਤਰੋ ਪੂਰੀ ਚੜ੍ਹਦੀ ਕਲਾ 'ਚ ਆ। ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਆ ਨਾ, ਆਪਾਂ ਵੀ ਬੋਰ ਉਹ ਕਰਨ ਲੱਗਣਾ। ਆਹ ਦੇਖੋ ਟਰਾਲੀ ਮਗਰ ਪਾਈ ਖੜੀ ਆ। ਹੁਣ ਆਹ ਦੇਖੋ ਕਰ ਲਿਆ ਆਪਾਂ ਆਪਣਾ ਝੋਟਾ ਸਟਾਰਟ ਤੜਕੇ ਤੜਕੇ। ਆਹ ਦੇਖੋ ਤੇਲ ਦਾ ਇੱਕ ਵੀ ਡੰਡਾ ਨਹੀਂ ਹੈਗਾ। ਪਹਿਲਾਂ ਮੈਂ ਕਿਹਾ ਪੰਪ ਤੇ ਚੱਲ ਕੇ ਇਹ 'ਚ ਥੋੜਾ ਜਿਹਾ ਤੇਲ ਪਵਾ ਲਿਆਈਏ। ਟਰਾਲੀ ਨੂੰ ਕੱਢਦੇ ਆ ਉਹਦੇ ਅੰਦਰ, ਫਿਰ ਉੱਥੋਂ ਨਾ ਦੂਜੀ ਟਰਾਲੀ ਪਾ ਕੇ ਜਿਹੜੇ ਨਾ ਉਹ ਚਾਰ ਟੋਟੇ ਰਹਿ ਗਏ ਉਹਦੇ ਚ ਬੋਰ 'ਚ, ਉਹ ਕਢਾ ਕੇ ਉਹ ਤੋਂ ਕਢਾ ਕੇ ਲਿਆ ਕੇ ਫੇਰ ਮਸ਼ੀਨ ਲੈ ਕੇ ਚੱਲਦੇ ਆ ਆਪਣੇ ਵਾਲੀ ਮੋਟਰ ਤੇ। ਉੱਥੇ ਜਾ ਕੇ ਫਿੱਟ ਫੁੱਟ ਕਰਦੇ ਆ ਅੱਜ। ਹੁਣ ਟਰਾਲੀ ਕੱਢਦਾ ਬਾਹਰ, ਇਹ 'ਚ ਤੇਲ ਪਾਉਣ ਚੱਲਦੇ ਆ, ਤੁਹਾਨੂੰ ਮਿਲਦਾ। ਬਾਕੀ ਕਰੇ ਨੂੰ ਪੰਜ ਸਟਾਰਟ ਕਰੇ ਨੂੰ ਪੰਜ ਮਿੰਟ ਹੋ ਗਏ। ਮੈਂ ਕਿਹਾ ਚੱਲ ਮਾੜਾ ਜਿਹਾ ਗਰਮ ਹੋ ਜਾਵੇ ਹਨਾ, ਥੋੜਾ ਜਿਹਾ ਐਂ ਆ ਵੀ ਤੇਲ ਤੂਲ ਚੱਕ ਲੈਂਦਾ ਮਿੱਤਰੋ। ਸਿਆਲਾਂ 'ਚ ਠੰਡਾ ਟਰੈਕਟਰ ਹੱਕਣਾ ਨਹੀਂ ਚਾਹੀਦਾ ਉਹ ਐਵੇਂ ਜਦੀ ਸਟਾਰਟ ਕਰਕੇ ਗੇਅਰ ਮਾਰ ਕੇ ਹੱਕਦਾ, ਥੋੜਾ ਜਿਹਾ ਯਾਨੀ ਕਿ ਟਰੈਕਟਰ ਨੂੰ ਨਾਰਮਲ ਹੋ ਜਾਣ ਦਿਆ ਕਰੋ ਤਾਂ ਕਰਕੇ। ਚਲੋ ਹੁਣ ਚੱਲਦੇ ਆਂ, ਕੱਢ ਲਾਂ ਟਰਾਲੀ, ਫੇਰ ਮਿਲਦੇ ਆਂ ਤੁਹਾਨੂੰ। ਮਿੱਤਰੋ ਕਰੋ ਜੇ ਕਾਹ ਕੱਢਤੀ ਟਰਾਲੀ ਇੰਨੀ ਭਰੀ ਹੋਈ ਸੀ, ਇਹ ਦੇਖੋ ਪੈਪ ਰਾਤ ਮੈਂ ਤੁਹਾਨੂੰ ਦਿਖਾਈ ਨਹੀਂ ਸੀ। ਬਾਕੀ ਉਹ ਭਲਵਾਨ ਨੇ ਗੇਟ ਖੋਲਤਾ। ਹੁਣ ਚੱਲਦੇ ਆ ਪੰਪ ਤੇ, ਪੰਪ ਤੇ ਚੱਲ ਕੇ ਦੇ ਉਹ ਤੇਲ ਤਾਂ ਮਿੱਤਰੋ ਤਿੰਨ ਕੁ ਹਜ਼ਾਰ ਦੀ ਪਾ ਕੇ ਲੈ ਕੇ ਆਉਂਗਾ, ਇਹਦਾ ਕਿਹੜਾ ਕੋਈ ਬਾਹਲਾ ਹੋਆ, ਬਸ ਐ ਵੀ ਤੜਕਿਆ ਤੇਰੀ ਟਰਾਲੀ ਲੈ ਕੇ ਜਾਣੀ ਆ। ਮੈਂ ਕਿਹਾ ਚਲੋ ਉਹਨਾਂ ਖਾਊ ਵਿੱਚ ਅੱਧੀ ਕੁ ਟੈਂਕੀ ਹੋ ਜੂਗੀ, ਐ ਨਹੀਂ ਪਤਾ ਮੈਂ ਉਦੋਂ ਘੱਟ ਦੀ ਪਵਾਵਾਂ ਜੇ ਲੋੜ ਹੋਈ ਆ। ਚਾਹ ਪੀ ਲੈ ਤੂੰ ਚੰਗਾ, ਮੈਂ ਆਉਣਾ ਜਦ ਨੂੰ। ਚੱਲਦੇ ਆ ਮਿੱਤਰੋ ਹੁਣ ਪੰਪ ਤੇ ਪਹਿਲਾਂ। ਹੋਰ ਯਾਰ ਕੌਣ ਹੁੰਦਾ ਸਾਡਾ ਗਵਾਂਢੀ। ਮਿੱਤਰੋ ਕਰੋ ਚੈੱਕ, ਪਹੁੰਚਣ ਵਾਲੇ ਆ ਪੰਪ ਤੇ। ਬਸ ਆਹ ਦੇਖੋ ਲਵੇ ਹੀ ਆ ਗਏ, ਜਾ ਕੇ ਪਵਾਉਨੇ ਆ ਤੇਲ। ਹੋਰ ਨਹੀਂ ਫਿਰ ਬੋਲਣਾ ਜ਼ਰੂਰੀ ਆ, ਨਹੀਂ ਕਾਪੀਰਾਈਟ ਆ ਜਾਊਗਾ ਵਿੱਚ। ਮਿੱਤਰੋ ਆ ਗਏ ਪੰਪ ਤੇ, ਇੱਧਰ ਲਾ ਲਾ ਕਿ ਇੱਥੇ ਲਾ ਲਾ, ਫਿਰ ਇਹਨੇ ਲਾ ਲਿਆ ਮੂਰੇ। ਪਵਾਉਨੇ ਆ ਯਾਰ ਤੇਲ, ਹੋਰ ਜਾ ਕੇ ਪਾਉਨੇ ਆ। ਟਰਾਲੀ ਲੇਟ ਹੋ ਗਿਆ, ਬੋਰ ਵਾਲੇ ਆ ਗਏ ਵਿਚਾਰੇ ਮੁੰਡੇ। ਚਲੋ ਇਹ ਚ ਰੇੜੀ ਜੀ ਚ ਪਾ ਲਏ ਹੋਏ, ਪਾਉਂਦਾ ਫਿਰ ਦਿਖਾਉਣੇ ਆ ਤੁਹਾਨੂੰ। ਮਿੱਤਰੋ ਤੇਲ ਪਵਾ ਲਿਆ, ਤੇਲ ਪੈ ਗਿਆ ਪੱਚੀ ਸੌ ਦਾ। ਹੁਣ ਚੱਲਦੇ ਆ ਮੋਟਰ ਤੇ, ਜਾ ਕੇ ਪਾਉਨੇ ਆ। ਆਹ ਪਹਿਲਾਂ ਘਰੇ ਚੱਲਦੇ ਆ, ਘਰੇ ਜਾ ਕੇ ਪਾਉਨੇ ਆ ਟਰਾਲੀ, ਫੇਰ ਚੱਲਾਂਗੇ ਆਪਾਂ ਮੋਟਰ ਤੇ। ਚਲੋ ਦਿਖਾਉਨੇ ਆ ਬਾਕੀ। ਬਾਕੀ ਪੰਪ ਤੇ ਭੀੜ ਹੀ ਬਹੁਤ ਹੋ ਗਈ ਸੀ। ਚਲੋ ਹੁਣ ਚੱਲਦੇ ਆ, ਜਾ ਕੇ ਪਹਿਲਾਂ ਆਪਣੀ ਟਰਾਲੀ ਪਾ ਕੇ ਮੋੜ ਤੇ ਕੱਢਣੀ ਆ, ਫੇਰ ਉਹ ਚਾਚੇ ਕੇ ਘਰੋਂ ਪਾ ਕੇ ਟਰਾਲੀ, ਫੇਰ ਆਪਾਂ ਚੱਲਣਾ ਮੋਟਰ ਤੇ। ਬਾਕੀ ਸੂਰਜ ਆ ਗਿਆ, ਕਰੋ ਚੈੱਕ ਬਾਹਰ। ਮਿੱਤਰੋ ਕਰੋ ਚੈੱਕ, ਪਾ ਲਈ ਟਰਾਲੀ, ਹੁਣ ਇਹਨੂੰ ਚੱਲਦੇ ਆ ਲੈ ਕੇ ਮੋਟਰ ਤੇ। ਜਿਹੜੇ ਚਾਰ ਪੈਪ ਨੇ ਉਹ ਆਹ ਟਰਾਲੀ 'ਚ ਰੱਖ ਲਿਆਵਾਂਗੇ, ਇਹਨੂੰ ਕੱਢ ਕੇ ਬੈਗ ਚੱਲਦੇ ਆ। ਚਲੋ ਮਿੱਤਰੋ ਟਰਾਲੀ ਪਾ ਕੇ ਕੱਢ ਲਿਆ ਟਰੈਕਟਰ ਬਾਹਰ, ਕਰੋ ਚੈੱਕ। ਹੁਣ ਚੱਲਦੇ ਆ ਮੋਟਰ ਤੇ ਨੂੰ। ਹੋਰ ਜਿਹੜੇ ਚਾਰ ਪੈਪ ਨੇ ਉਹ ਰਖਾ ਕੇ ਲੈ ਕੇ ਆਉਣੇ ਆ, ਫਿਰ ਤੈਨੂੰ ਹੁਣ ਮੋਟਰ ਤੇ ਚੱਲ ਕੇ ਮਿਲਦਾ। ਮਿੱਤਰੋ ਕਰੋ ਚੈੱਕ, ਲਵਾਤੀ ਹਾਜ਼ਰੀ, ਫੇਰ ਪਹੁੰਚ ਗਏ ਬਾਈਆਂ ਕੋਲੇ ਟਰਾਲੀ ਲੈ ਕੇ ਮੋਟਰ ਤੇ। ਬਾਕੀ ਕਰ ਲਓ ਸਵੇਰੇ ਸਵੇਰੇ ਖੇਤ ਦਾ ਵਿਊ ਚੈੱਕ।
ਉਹ ਟੋਟੇ ਰਹਿ ਗਏ ਆਪਣੇ ਚਾਰ ਕੀ, ਟਾਈਮ ਤਾਂ ਥੋੜੀ ਲੱਗਣਾ। ਬਾਕੀ ਤੜਕੇ ਤੜਕੇ ਸਰੋਂ ਵੀ ਚੈੱਕ ਕਰ ਲਓ, ਆਹ ਖੜੇ ਨੇ ਬਾਈ ਹੋਣੀ ਸਾਹਮਣੇ, ਲੈ ਕਰੋ ਚੈੱਕ। ਹੁਣ ਲਾਉਂਦੇ ਆ ਟਰਾਲੀ ਉੱਤੇ, ਟਰਾਲੀ ਲਾ ਦੀ, ਤੁਹਾਨੂੰ ਦਿਖਾਉਂਦੇ ਆ ਫਿਰ ਜਿੱਥੇ ਰਾਤ ਲਾਈ ਹੋਈ ਸੀ। ਆਹ ਬੈਠੇ ਨੇ ਬਾਈ ਹੋਣੀ। ਬਸ ਹੋਰ ਤਾਂ ਨਹੀਂ ਕੋਈ ਬੋਲਣਾ? ਬਸ ਭਲਵਾਨ ਕਹਿੰਦਾ ਬਹੁਤ। ਬਾਕੀ ਲੈਨੇ ਆ ਰੱਬ ਦਾ ਨਾਮ, ਕਰਦੇ ਆ ਸਟਾਰਟ ਕੰਮ, ਟਰਾਲੀ ਲਾ ਲਈ ਉਰੇ।
ਟਰਾਲੀ ਪਾ ਲਈ।
ਇੱਧਰੋਂ ਖੜਾਤਾ ਟਰੈਕਟਰ ਲਿਆ ਕੇ ਫੇਰ ਉਹੀ ਟਿਕਾਣੇ ਤੇ। ਬਸ ਅੱਜ ਟਰਾਲੀ ਬਦਲ ਗਈ, ਕਰਦੇ ਆ ਸਟਾਰਟ ਕੰਮ। ਬਾਕੀ ਰੱਬ ਦਾ ਨਾਮ ਲੈ ਲਿਆ, ਉਹ ਦੇਖੋ ਬਾਈਆਂ ਨੇ। ਬਾਕੀ ਭਲਵਾਨ ਤੂੰ ਹੀ ਲੈ ਲੈ ਰੱਬ ਦਾ ਨਾਮ, ਤੇਰੀ ਤਾਂ ਹਾਂ ਜਿੰਨਾ ਮੈਂ ਕਿਹਾ ਤੂੰ ਰਾਤ ਨੂੰ ਪਾ ਪੈਗ ਪੁੱਗ ਲਾ ਲਾਉਣਾ, ਤੜਕੇ ਰੱਬ ਦਾ ਨਾਮ ਵੱਧ ਲੈ ਲਿਆ ਕਰ। ਬਾਕੀ ਕਰਦੇ ਆ ਕੰਮ ਸਟਾਰਟ ਹਨਾ। ਪੈ ਹਾਂ ਪੈਪ ਤਾਂ ਆਪਣੇ ਚਾਰ ਕੀ ਰਹਿੰਦੇ ਨੇ। ਕਿੰਨੇ ਕ ਟਾਈਮ ਸੀ ਨਿਕਲ ਜਾਣਗੇ? ਘੰਟਾ, ਘੰਟੇ ਤੱਕ ਮਿੱਤਰੋ ਹੋ ਜੂ। ਚਲੋ ਫਿਰ ਦਿਖਾਉਣੇ ਆ ਕਾਹਾ। ਇੱਕ ਪੈਪ ਮਿੱਤਰੋ ਕੱਢਤਾ ਗਿਆ, ਦੇਖੋ ਦੂਜਾ ਕੱਢ ਲਿਆ ਬਾਹਰ, ਬਾਈ ਹੁਣੀ ਲੱਗੇ ਹੋਏ ਨੇ ਖੋਲਣ। ਬਸ ਇਦੋਂ ਮਗਰੋਂ ਦੋ ਦੋ ਹੋਰ ਰਹਿ ਗਏ। ਹਾਂ ਬਾ ਫਿਰ ਆਪੇ ਇਹਨੂੰ ਲੈ ਕੇ ਚੱਲਦੇ ਆ ਘਰੇ। ਪਹਿਲਾਂ ਵੀ ਟਰਾਲੀਆਂ ਪਹਿਲਾਂ ਮੋਟਰ ਤੇ ਕੱਢਿਆ ਮੈਂ ਇੱਕ ਕੰਮ, ਫੇਰ ਮਸ਼ੀਨ ਪਾ ਕੇ ਲੈ ਕੇ ਜਾਣੀ ਪਊ। ਇਹ ਹੁਣੀ ਨਾਲ ਹੀ ਲੈ ਜਾਓਗੇ ਮਿੱਤਰੋ। ਬਾਈ ਹੁਣੀ ਕੱਢਣ ਲੱਗੇ ਨੇ ਪੈਪ, ਇਦੋਂ ਮਗਰੋਂ ਇੱਕ ਟੋਟ ਇੱਕ ਪੈਪ ਰਹਿ ਗਿਆ। ਬਾਕੀ ਆਪਾਂ ਚੱਲ ਕੇ ਉਹਨਾਂ ਪਿੰਡ ਹੋਰ। ਮਖਾ ਨਾਲ ਤਾਂ ਯਾਰ ਰੋਟੀ ਪਾਣੀ ਖਾਇਆ। ਓਏ ਹੋਏ, ਫੋਨ ਹੀ ਡਿੱਗ ਗਿਆ ਸੀ ਮਿੱਤਰੋ। ਨਾਲ ਤਾਂ ਮੈਂ ਕਿਹਾ ਚੱਲ ਰੋਟੀ ਪਾਣੀ ਖਾਇਆ ਆਵਾਂਗੇ ਨਾ ਘਰੇ ਜਾ ਕੇ, ਨਾਲੇ ਹਨਾ ਆਪਣਾ ਜਿਹੜਾ ਤੇਲ ਚੋਰੀ ਹੋਇਆ ਸੀ ਉਹ ਮਾੜਾ ਜਿਹਾ ਮੈਨੂੰ ਫੋਨ ਆਇਆ ਗ੍ਰਿਡ ਜੋ ਵੀ ਆ ਜਾਓ, ਉਹ ਕਾਗਜ਼ ਥਾਣੇ 'ਚ ਆ ਕੇ ਦੇ ਕੇ ਆਉਣੇ ਨੇ। ਯਾਰ ਉਹਦੇ ਪਤਾ ਨਹੀਂ ਡੈਡੀ ਦੇ ਕੇ ਨਹੀਂ ਆਇਆ, ਹੁਣ ਫਿਰ ਬੋਰ ਕਰਨਾ, ਉਹਦੇ ਪਾਣੀ ਦੀ ਲੋੜ ਪਊਗੀ, ਤਾਂ ਕਰਕੇ ਹਨਾ ਫਿਰ ਮੈਂ ਲਾਣੇਦਾਰ ਨੂੰ ਜਾ ਕੇ ਨਾਲ ਤਾਂ ਉਧਰ ਨੂੰ ਭੇਜ ਕੇ ਆਉਣਾ। ਫਿਰ ਜਾਤੀ ਟਰੈਕਟਰ ਉਰੇ ਖੜਾ, ਬਾਈ ਹੁਣੀ ਉਰੇ ਹੈਗੇ ਨੇ ਕੋਲੇ। ਜਦ ਨੂੰ ਜਿਹੜਾ ਆ ਇਹਦਾ ਸਮਾਨ ਸੱਪਾ ਜਿਹਾ ਵੀ ਆਲੇ ਦਾਲੇ ਬੋਰ ਦਾ, ਬਾਈ ਹੁਣੀ ਕਹਿੰਦੇ ਅਸੀਂ ਸਾਰਾ ਟਰਾਲੀ 'ਚ ਤੁਹਾਡੇ ਆਉਂਦੇ ਨੂੰ ਰੱਖ ਦਾਂਗੇ ਵੀ ਫੇਰ ਆ ਕੇ ਬਸ ਤੁਸੀਂ ਆਉਂਦੇ ਨੂੰ ਟਰਾਲੀ ਪਾ ਕੇ ਲੈ ਜਾਓ, ਫੇਰ ਆਪਾਂ ਆ ਕੇ ਲੈ ਕੇ ਜਾਵਾਂਗੇ ਮਸ਼ੀਨ ਪਾ ਕੇ, ਜਿਵੇਂ ਤੁਹਾਨੂੰ ਹੋਊ ਅੱਗੇ ਦਿਖਾਵਾਂਗੇ ਹੀ। ਹੁਣ ਚਲੋ ਚੱਲਦੇ ਆਂ, ਬਾਈ ਵਾਲਾ ਮੋਟਰਸਾਈਕਲ ਹੀ ਲੈ ਕੇ ਚੱਲਦਾ। ਹੋਰ ਯਾਰ ਭੁੱਖ ਲੱਗੀ ਪਈ ਆ। ਬਾਕੀ ਤੜਕੇ ਤੜਕੇ ਆਹ ਦੇਖੋ ਸਰੋਂ ਵਾਲਾ ਖੇਤ ਹੈ ਨਾ, ਕਿੰਨਾ ਵਧੀਆ ਲੱਗਦਾ ਵਿਊ ਜਿਹਾ ਦੇਖਣ ਨੂੰ ਦੇਖੋ। ਬਾਕੀ ਆ ਭਲਵਾਨ ਮੋੜ ਦਾ ਮੋਟਰਸਾਈਕਲ ਮੋੜ
ਡੰਡਾ ਦੇਖ ਰੱਖਿਆ ਹੋਇਆ ਇੱਥੇ ਕਿਵੇਂ ਦੇਖੋ।
ਨਾ ਜ਼ਰੂਰੀ ਆ।
ਕੋਈ ਡੰਡਾ ਕੋਈ ਰਾਹ 'ਚ ਮਿਲ ਜਾਵੇ, ਕੱਢੋ ਇਹਨੂੰ ਫੈਂਟ ਦੋ।
ਹਾਂ ਨਾ ਫੈਂਟਣਾ ਇਹਨਾਂ ਦਾ ਆਥਣ ਸਵੇਰ ਦਾ ਕੰਮ ਆ, ਹਨੇਰੇ ਹੋਏ ਜਾਣਾ, ਤੜਕੇ ਸਾਜਰੇ ਆਉਣਾ। ਕਹਿ ਨਹੀਂ ਅੱਜ ਕੱਲ ਤੈਨੂੰ ਪਤਾ ਚੋਰੀ ਚਕਾਰੀ ਬਾਹਲੀ ਆ। ਹੁਣ ਆਪਣੇ ਦੇਖੇ ਹੀ ਆ ਤੇ ਪਰਸੋਂ ਜਿਹੜੇ ਚ- ਇਹ ਬਾਈ ਨੂੰ ਦੇ ਦੇ ਉਹਦਾ ਕਿ ਟਰੈਕਟਰ ਤੇ ਰੱਖਦੇ ਨਹੀਂ ਉਹ, ਇਹ ਕਿਸੇ ਕਾਸ ਨੂੰ ਹੋਊਗਾ ਪੱਤੀਆਂ ਪੁੱਤੀਆਂ ਲਾਉਣ ਨੂੰ। ਸਵਾਦ ਲੈਂਦਾ ਫਿਰਦਾ ਮਿੱਤਰੋ ਸਵਾਦ ਉਹ। ਕਹਿੰਦਾ ਨਹੀਂ ਉਹ ਮਿੱਤਰ ਹੈਗੀ ਆ ਗੱਲ, ਇਹ ਨਸ਼ੇ ਪੱਤੇ ਕਰਕੇ ਨਾ ਚੋਰੀ ਚੂਰੀ ਜੀ ਵੱਧ ਵੱਧ ਗਈ। ਮੈਨੂੰ ਤਾਂ ਆਪ ਡਰ ਲੱਗਦਾ ਹੁੰਦਾ ਵੀ ਰਾਤ ਨੂੰ ਨਾ ਦਸ ਵਜੇ ਤੋਂ ਮਗਰੋਂ ਮੋਟਰ ਮਟਰ ਤੇ ਜਾਣ ਦਾ ਟਾਈਮ ਹੈ ਹੀ ਨਹੀਂ, ਐ ਨਹੀਂ ਪਤਾ ਕੋਈ ਕਿੱਥੇ ਖੜਾ ਕੇ ਲੁੱਟ ਲੇ। ਹੋਰ ਤਾਂ ਕਰਕੇ ਨਾ ਬੰਦੇ ਨੂੰ ਆਪਦੀ ਸੇਫਟੀ ਤਾਂ ਚਾਹੀਦੀ। ਆਪਣੀ ਵੀ ਟਰੈਕਟਰ ਤੇ ਸਮਾਨ ਪੂਰਾ ਰੱਖਿਆ ਹੁੰਦਾ ਜਾਂ ਮੋਟਰ ਮੋਟਰਸਾਈਕਲ ਤੇ ਆਪਾਂ ਜਾਂਦੇ ਹੁੰਦੇ ਆ ਨੇਰੇ ਸਵੇਰੇ ਹੋਰ ਹੈ ਜਾਂ ਅੱਜ ਕੱਲ੍ਹ ਟਾਈਮ ਰਿਹਾ ਨਹੀਂ। ਅੱਜ ਤੋਂ ਜਿਹੜਾ ਵੀਹ ਤੀਹ ਸਾਲ ਮਿੱਤਰੋ ਪਹਿਲਾਂ ਜ਼ਮਾਨਾ ਸੀ, ਉਹ ਅੱਗੇ ਹੋਰ ਲੋਟ ਦਾ ਸੀ, ਵਧੀਆ ਦੀ ਹੈ ਨਾ। ਐ ਕਦੇ ਸੁਣਿਆ ਸੀ ਚੋਰੀ ਚਕਾਰੀ ਰਾਹ ਚਾਰ ਮਾਰ ਕੇ ਥੱਪੜ ਮੋਟਰਸਾਈਕਲ ਦੇ ਅਗਲੇ ਦੇ ਚਾਰ ਲੰਡੂ ਜਿਹੇ ਹੁੰਦੇ ਨੇ ਸਾਲੇ ਅਮਲੀ, ਉਹ ਕਰਨ ਲੱਗ ਜਾਂਦੇ ਨੇ, ਕਹਿ ਨਹੀਂ। ਚਲੋ ਬਾਕੀ ਚੱਲਦੇ ਆ ਹੁਣ, ਬਾਹਲੀਆਂ ਗੱਲਾਂ ਹੋ ਜਾਂਦੀਆਂ ਨੇ ਫਿਰ ਕਦੇ ਕਦੇ। ਮਿੱਤਰੋ ਆ ਗਏ ਘਰੇ, ਆ ਦੇਖੋ ਆਹ ਟਰਾਲੀ ਕੱਢ ਕੇ ਗਏ ਸੀ। ਹੁਣ ਆਪਾਂ ਖਾਂਦੇ ਹਾਂ ਰੋਟੀ ਪਾਣੀ, ਰੋਟੀ ਪਾਣੀ ਖਾ ਕੇ ਫਿਰ ਚੱਲਦੇ ਆ ਮੋਟਰ ਤੇ ਨੂੰ ਤੁਹਾਨੂੰ ਦਿਖਾਉਣਾ। ਮਾੜਾ ਜਿਹਾ ਛਕ ਲਈਏ ਪ੍ਰਸਾਦਾ ਪਾਣੀ ਆਪਾਂ ਇੱਥੇ ਹੀ। ਮਿੱਤਰੋ ਲਵਾਤੀ ਹਾਜ਼ਰੀ ਫੇਰ ਮੋਟਰ ਤੇ, ਹਲੇ ਦੇਖ ਲਓ ਸਮਾਨ ਹੀ ਨਹੀਂ ਗਿਆ ਆਪਣੀ ਮੋਟਰ ਤੇ, ਹਲੇ ਬੋਰ ਕਦ ਕਰਨ ਲੱਗਣਗੇ ਹਿਸਾਬ ਲਾ ਲਓ। ਚਲੋ ਹੁਣ ਇਹ ਲੱਦ ਦਾ ਸਮਾਨ ਜਿਹਾ ਟਰਾਲੀ 'ਚ ਹੁਣ ਦੇਖਦਾ ਇਹਨਾਂ ਨੂੰ ਪੁੱਛਦਾ, ਫਿਰ ਚੱਲਦੇ ਆ। ਉਹ ਦੇਖੋ ਪੂਲੀ ਪਾਉਂਦੇ ਨੇ। ਮਿੱਤਰੋ ਕਰੋ ਚੈੱਕ, ਲਾਤਾ ਟਰੈਕਟਰ ਉਰੇ ਗਾਹਾਂ ਕਰਕੇ, ਬਾਕੀ ਉਧਰ ਕਰੋ ਚੈੱਕ, ਮਾਲ ਮੂਲ ਪਾਤਾ, ਕਰਤਾ ਕੰਮ ਕੰਪਲੀਟ। ਹੁਣ ਇਹ 'ਚ ਪਾਉਣੀ ਆ ਮੋਟਰ ਮੋਟਰ, ਦੇਖਦਾ ਕੀ ਕਰਦੇ ਨੇ, ਤੁਹਾਨੂੰ ਦਿਖਾਉਣਾ ਅੱਗੇ। ਬਾਕੀ ਆ ਵੀ ਟਰਾਲੀ ਇਹਨਾਂ ਨੇ ਕੁਛ ਕਰਤੀ, ਹੁਣ ਇਹਨਾਂ ਨੂੰ ਮੋਟਰ ਤੇ ਲੈ ਕੇ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਅੱਗੇ।
ਹਾਂ ਵੀ
ਮਿੱਤਰੋ ਹੁਣ ਆ ਗਏ ਆਪਾਂ ਖੇਤ ਚਾਰ ਪੱਟਣ, ਟਾਈਮ ਹੋ ਗਿਆ ਡੇਢ ਵਜੇ ਦਾ। ਹੋਰ ਜਦ ਉਹਨਾਂ ਨੇ ਮੋਟਰ ਪਾਉਣੀ ਸੀ, ਮੈਨੂੰ ਐ ਦੀ ਵੀ ਜਦ ਨੂੰ ਚੱਲ ਵਿੱਚ ਦੀ ਚਾਰ ਪੱਟ ਲੈਨੇ ਆ। ਹਲੇ ਦੇਖੋ ਕਿੰਨਾ ਟਾਈਮ ਹੋ ਗਿਆ, ਹਲੇ ਵੀ ਜਾਣੀ ਕਿ ਉਹਨਾਂ ਦੇ ਬਾਕੀ ਦਾ ਸਾਰਾ ਕੰਮ ਨਿਬੜ ਗਿਆ, ਇਕੱਲੀ ਮਸ਼ੀਨ ਪੱਟਣੀ ਰਹਿ ਗਈ। ਮੈਂ ਤੁਹਾਨੂੰ ਜਾ ਕੇ ਦਿਖਾਉਣਾ ਜੇ ਜਾਥੀ ਨਾ ਹੋਇਆ ਹੈਗਾ, ਮਸ਼ੀਨ ਪੱਟਣੀ ਰਹਿ ਗਈ। ਉਹ ਕਹਿੰਦੇ ਹੁਣ ਮੋਟਰ ਪਾ ਕੇ ਵੀ ਫੇਰ ਪੱਟਣਗੇ, ਫਿਰ ਜਿਹੜੇ ਗੁੱਟ ਕੇ ਕੱਢ ਕੇ ਪਏ ਨੇ ਨਾ ਮਸ਼ੀਨ ਦੇ ਥੱਲੇ, ਫਿਰ ਉਹ ਟਰਾਲੀ ਸਿੱਟਣੇ ਨੇ, ਫੇਰ ਟਰਾਲੀ ਲੈ ਕੇ ਆਵਾਂਗੇ ਆਪਾਂ ਇੱਧਰ ਨੂੰ, ਨਾਲੇ ਮਸ਼ੀਨ ਫੇਰ ਦੇਖਦੇ ਆ ਜਿਵੇਂ ਲਾਉਣੇ ਆ, ਤੁਹਾਨੂੰ ਦਿਖਾਉਣੇ ਆ। ਬਾਕੀ ਜਾਥੇ ਹੀ ਆਹ ਤਾਂ ਤੁਹਾਨੂੰ ਪਤਾ ਆਪਣਾ ਕੰਮ ਰੋਜ਼ ਦਾ ਹੁੰਦਾ, ਚਾਰ ਪੱਟਣ ਵਾਲਾ ਨਹੀਂ, ਡੰਗਰ ਭੁੱਖੇ ਮਰ ਜਾਣਗੇ। ਬਾਕੀ ਕਣਕ ਦੇਖ ਲਓ ਹੁਣ ਤਾਂ ਵਧੀਆ ਦੀਂਦੀ ਆ। ਚਲੋ ਪੱਟ ਲਾਂ ਚਾਰ, ਫਿਰ ਚੱਲਦੇ ਆ ਘਰੇ, ਘਰੇ ਚੱਲ ਕੇ ਚੱਲਦੇ ਆ ਫੇਰ ਉੱਥੇ ਹੀ। ਹੋਰ ਅੱਜ ਤਾਂ ਨਾਲੇ ਤੜਕੇ ਦੇ ਦੇਖ ਲਓ ਉੱਥੇ ਸਿਰਹਾਣੇ ਬੈਠੇ ਆ। ਮਿੱਤਰੋ ਬਲੌਗ ਦਾ ਨਾਲੇ ਥੋੜਾ ਬਣਾਇਆ ਹੋਊ ਵਿੱਚ, ਕਦੇ ਆਪ ਹਿੰਮਤ ਨਾਲ ਲਾ ਕੇ ਕੁਛ ਕਰਾਂ ਵੀ ਐਂ ਕਰਕੇ ਵੀ ਚੱਲ ਹਿੰਮਤ ਨਾਲ ਅੱਜ ਬੋਰ ਹੋ ਜਾਵੇ ਨਾ। ਚੱਲ ਬਾਕੀ ਚੱਲਦੇ ਆ ਫਿਰ ਲੈ ਕੇ ਆਉਣੇ ਆ ਸਮਾਨ। ਹੁਣ ਤਾਂ ਅਗਲੀ ਮੋਟਰ ਪਾਉਣ ਵਾਲੀ ਰਹਿ ਗਈ, ਜਾਣੀ ਕਿ ਉੱਤੋਂ ਪਾਈਪ ਪੂਪ ਪਾ ਕੇ ਉੱਤੋਂ ਵੜਤੀ, ਜਿਵੇਂ ਜਿਹੜਾ ਵਾਧੂ ਉੱਤੇ ਭੜੋਲੀ ਤੇ ਉਹ ਵੜਤੀ। ਹੁਣ ਉਹ ਗਿਆ ਮੁੰਡਾ ਜੋੜ ਲਾਉਣ ਬਾ, ਫਿਰ ਜਦ ਨੂੰ ਮੋਟਰ ਪਾ ਦੇਣਗੇ, ਜਾਣੀ ਕਿ ਸਾਡੇ ਜਾਂਦੇ ਨੂੰ ਪਾ ਦੇਣਗੇ, ਜਦ ਨੂੰ ਅਸੀਂ ਚਾਰ ਚੂਰ ਲੈ ਕੇ ਜਾਵਾਂਗੇ ਘਰੇ। ਚਲੋ ਠੀਕ ਆ, ਫਿਰ ਚੱਲਦੇ ਆ, ਤੁਹਾਨੂੰ ਦਿਖਾਉਣਾ। ਮਿੱਤਰੋ ਚਾਰ ਪੱਟ ਲਿਆ, ਦੇਖੋ ਲਾਤਾ ਭਲਵਾਨ ਨੇ ਫੇਰ ਜਿੰਦਾ। ਹੁਣ ਚੱਲਦੇ ਆ ਘਰ ਨੂੰ, ਘਰ ਨੂੰ ਚੱਲ ਕੇ ਫੇਰ ਚੱਲਦੇ ਆ ਉੱਥੇ, ਫੇਰ ਦੇਖਦੇ ਆ ਕੀ ਕਹਿੰਦੇ ਨੇ ਵੀ ਹੋ ਗਿਆ ਕੰਮ ਹਲੇ। ਬਾਕੀ ਮੈਨੂੰ ਉਰੋਂ ਮਸ਼ੀਨ ਲੱਗੀ ਤਾਂ ਦੀਂਦੀ ਆ, ਕੈਮਰੇ 'ਚ ਦਿਖਣੀ ਨਹੀਂ, ਜ਼ੂਮ ਕਰਕੇ ਕਰੋ ਚੈੱਕ ਜੇ ਮਾੜੀ ਜੀ ਦੀਂਦੀ ਆ ਉਹਦੇ ਮਾੜੀ ਜੀ ਨਿਸ਼ਾਨ 'ਚ। ਮੇਰੀ ਉਂਗਲੀ ਖੜ ਜਾ ਖੜ ਜਾ ਖੜ ਜਾ। ਇਹ ਆਹ ਦੇਖੋ ਰੇਕ ਹਲੇ ਲੱਗੀ ਹੋਈ ਆ। ਚਲੋ ਚੱਲਦੇ ਆ ਫਿਰ ਦਿਖਾਉਣਾ ਤੁਹਾਨੂੰ। ਫੇਰ ਤਿਆਰੀ ਕਰਤੀ ਜਾਈ ਜਾਂਦੇ ਆ ਮੋਟਰ ਤੇ ਨੂੰ, ਕਰੋ ਚੈੱਕ ਬਾ ਆ ਗਏ, ਦੇਖਦੇ ਆ ਜਾ ਕੇ ਵੀ ਮੋਟਰ ਮੋਟਰ ਪਾਤੀ, ਤੁਹਾਨੂੰ ਦਿਖਾਉਣਾ ਚੱਲ ਕੇ ਨਾਲੇ। ਹੋਰ ਯਾਰ ਤੜਕੇ ਦਾ ਮੈਂ ਤਾਂ ਆਹੀ ਕਾਸੇ ਭੱਜਿਆ ਫਿਰੀ ਜਾਣਾ, ਨਾ ਹਲੇ ਸਮਾਨ ਲੈ ਕੇ ਗਏ ਨੇ, ਹਲੇ ਉਹਨਾਂ ਦੀ ਨਹੀਂ ਕੰਮ ਨਿਬੜਿਆ ਜਿਨ੍ਹਾਂ ਦੇ ਪਹਿਲਾਂ ਲੱਗਿਆ ਹੋਇਆ। ਕਦ ਆ ਕੇ ਫਿੱਟ ਕਰਾਂਗੇ, ਕਦ ਕਰਨ ਲੱਗਣਗੇ। ਚਲੋ ਦਿਖਾਉਣਾ ਤੁਹਾਨੂੰ ਜਾ ਕੇ ਵੀ ਕਿੱਥੇ ਖਿੱਚਿਆ ਕੰਮ ਉਹਨਾਂ ਨੇ, ਵੀ ਪਾਤੀ ਮੋਟਰ ਜਾਂ ਕੀ ਕਰਦੇ ਨੇ, ਕਰਤੀ ਮਸ਼ੀਨ ਇਕੱਠੀ। ਬਸ ਪਹੁੰਚਣ ਵਾਲੀ ਆ ਪੁਲਾ ਰੋਡ ਤੋਂ ਪਰਲੇ ਪਾਸੇ ਹੁਣ ਮੋਟਰ ਆ, ਉਹ ਟਰੈਕਟਰ ਆਪਣਾ ਉੱਥੇ ਹੀ ਖੜਾ ਤੁਹਾਨੂੰ ਪਤਾ। ਮਿੱਤਰੋ ਕਰੋ ਚੈੱਕ, ਚੱਲਦੇ ਆ ਘਰ ਨੂੰ। ਆ ਦੇਖੋ ਟਰਾਲੀ ਪਾ ਲਈ, ਚੱਲਦੇ ਆ ਹੁਣ ਘਰੇ ਜਾ ਕੇ ਇਹਨੂੰ ਕੱਢਦੇ ਆ। ਯਾਰ ਪਤਾ ਕੀ ਗੱਲ ਹੋ ਗਈ, ਕੰਮ ਹੋਰ ਹੋ ਗਿਆ, ਤੈਨੂੰ ਘਰੇ ਜਾ ਕੇ ਦੱਸਦਾ। ਹੁਣ ਤੇ ਰਾਹ 'ਚ ਟਰੈਕਟਰ 'ਚ ਫੇਰ ਦੱਸੂਗਾ। ਜਾਣੀ ਕਿ ਚੱਲਦੇ ਆ ਪਹਿਲਾਂ ਘਰੇ ਪਹੁੰਚਦੇ, ਹੁਣ ਘਰ ਘਰ ਨੂੰ ਚੱਲਦਾ ਪਹਿਲਾਂ, ਘਰੇ ਚੱਲ ਕੇ ਟਰਾਲੀ ਕੱਢਦੇ ਆ, ਉਹਨੂੰ ਫੇਰ ਟਰੈਕਟਰ ਖੜਾ ਕੇ ਫੇਰ ਮਿਲਦਾ, ਫੇਰ ਦੱਸਦਾ ਵੀ ਕੀ ਹੋ ਗਿਆ। ਹਾਂ ਵੀ ਮਿੱਤਰੋ, ਟਰਾਲੀ ਆਪਾਂ ਤੁਸੀਂ ਦੇਖਿਆ ਹੀ ਆ, ਉਹ ਆਪਣੇ ਉਹ ਚਾਚੇ ਕੇ ਘਰੇ ਖੜਾ ਜਾਂਦੀ। ਹੁਣ ਆਪਾਂ ਆਪਣੀ ਧਾਰਾਂ ਚੋਣ ਤੇ ਡਿਊਟੀ ਆ ਗਈ, ਇਹ ਚੋਲੀਏ। ਤੁਹਾਨੂੰ ਫੇਰ ਬੋਰ ਦੀ ਕਹਾਣੀ ਦੱਸਦਾ ਜਿਹੜੀ ਮੈਂ ਤੁਹਾਨੂੰ ਜਦ ਟਰੈਕਟਰ ਲਿਆਉਣ ਦੀ ਰਾਹ 'ਚ ਦੱਸਿਆ ਨਹੀਂ। ਹੁਣ ਆਪਾਂ ਬੋਰ ਕਰਾਂਗੇ, ਮੇਰੇ ਖਿਆਲ 'ਚ ਵੀ ਸਵਾ ਤੋਂ ਮਗਰੋਂ ਕਰਾਂਗੇ, ਉਹ ਤੁਹਾਨੂੰ ਦੱਸਦਾ। ਆਪਣਾ ਬੋਰ ਇਹ ਅਸੀਂ ਕਰਿਆ ਸੀ ਚਾਰ ਸੌ ਪੰਦਰਾਂ ਫੁੱਟ। ਹਾਂ ਮਿੱਤਰੋ, ਚਾਰ ਸੌ ਪੰਦਰਾਂ ਫੁੱਟ ਬੋਰ ਕਰਿਆ ਸੀ। ਚਾਰ ਸੌ ਪੰਦਰਾਂ ਫੁੱਟ ਤੋਂ ਉਦੋਂ ਮਗਰੋਂ ਨਾ ਜਾਂ ਅਸੀਂ ਮਾਲ ਮੂਲ ਸਾਰਾ ਪਾਤਾ, ਬੋਰ ਕਰਤਾ ਇੱਕ ਨੰਬਰ ਓਕੇ। ਉਦੋਂ ਮਗਰੋਂ ਜਦ ਵਿੱਚ ਚਾਬੀ ਸੁੱਟ ਕੇ ਮਿਣ ਕੇ ਦੇਖਣ ਲੱਗੇ, ਤਿੰਨ ਸੌ ਫੁੱਟ ਬੋਰ ਤਾਂ ਸਹੀ ਆ। ਜਿਹੜਾ ਬਾਈ ਦਾ ਪਹਿਲਾਂ ਕਰਦੇ ਸੀ, ਜਿੱਥੇ ਜਿੱਥੋਂ ਆਪਾਂ ਮਸ਼ੀਨ ਪਾ ਕੇ ਲੈ ਕੇ ਆਉਣੀ ਸੀ, ਉਹ ਬੰਦੇ ਦਾ ਤਿੰਨ ਸੌ ਫੁੱਟ ਸਹੀ ਆ। ਉਦੋਂ ਥੱਲੇ ਪਤਾ ਨਹੀਂ ਕੀ ਹੋ ਗਿਆ, ਬੋਰ ਯਾਨੀ ਕਿ ਭਰ ਗਿਆ। ਉਹ ਮੈਂ ਤੁਹਾਨੂੰ ਅੰਦਰ ਚੱਲ ਕੇ ਗੱਲ ਦੱਸਦਾ, ਮੈਨੂੰ ਧਾਰਾਂ ਚੋਲਣ ਤੋਂ ਆਪਾਂ ਫਿਰ ਅਗਲੀ ਕਲਿੱਪ 'ਚ ਮਿਲਦੇ, ਤੁਹਾਨੂੰ ਅਗਲੀ ਕਲਿੱਪ 'ਚ ਸਾਰੀ ਗੱਲਬਾਤ ਦੱਸਦਾ। ਓਕੇ ਮਿੱਤਰੋ। ਹਾਂ ਵੀ ਮਿੱਤਰੋ, ਧਾਰਾਂ ਧੂਰਾਂ ਵੀ ਆਪਾਂ ਚੋਲੀਆਂ, ਉਹ ਕੰਮ ਨਿਬੇੜਤਾ। ਤੁਹਾਨੂੰ ਮੈਂ ਬੋਰ ਵਾਲੀ ਗੱਲ ਦੱਸਦਾ ਨਾ, ਕੱਲ ਜਿਹੜਾ ਇਹਨਾਂ ਨੇ ਅੱਜ ਜਿਹੜਾ ਜਿਹੜੇ ਬੰਦੇ ਦੇ ਨਾਲ ਚਾਚੇ ਕੀ ਬੋਰ ਕਰਦੇ ਸੀ, ਇਹਨਾਂ ਨੇ ਜਿਹੜਾ ਬੋਰ ਕਰਿਆ ਸੀ ਨਾ, ਇਹਦੇ ਲਵੇ ਯਾਨੀ ਕਿ ਵੀਹ ਪੰਜਾਹ ਕਰਮ ਆਊਗਾ ਨਾ, ਪੰਜਾਹ ਕਰਮਾਂ ਤਾਂ ਕਿੱਥੋਂ ਵੀਹ ਕਰਮਾਂ, ਹਾਂ ਮਿੱਤਰੋ ਵੀਹ ਕਰਮਾਂ ਪਰ ਇਹਨਾਂ ਦਾ ਦੂਆ ਬੋਰ ਆ।
ਹੂੰ।
ਇਹਨਾਂ ਨੇ ਨਾ ਕੱਲ ਉਹ ਬੋਰ 'ਚ ਪਾਣੀ ਪੀਣ ਨੂੰ ਮੋਟਰ ਚਲਾਈ ਜਦ ਇਹ ਜਿਹੜਾ ਬੋਰ ਕਰਦੇ ਸੀ ਨਵਾਂ, ਇਹ 'ਚ ਅੱਧੇ ਕੁ 'ਚ ਮਾਲ ਪੈ ਗਿਆ ਸੀ, ਅੱਧੇ ਕੁ 'ਚ ਪਿਆ ਨਹੀਂ ਸੀ। ਇਹ 'ਚੋਂ ਆਈ ਹਵਾ, ਉਹ ਹਵਾ ਜਾਣੀ ਕਿ ਜੋ ਪੂਰੇ ਪ੍ਰੈਸ਼ਰ ਨਾਲ ਬਾਹਰ ਨਿਕਲੇ। ਚੱਲ ਕੱਲ ਤਾਂ ਇਹਨਾਂ ਨੇ ਕੋਈ ਬਾਹਲੀ ਗੌਰ ਨਹੀਂ ਕਰੀ। ਜਦ ਅੱਜ ਤੜਕੇ ਜਿਵੇਂ ਅਸੀਂ ਚੱਲ ਆਪਣਾ ਤਾਂ ਟਰਾਲੀ ਲੈ ਕੇ ਆਉਣ ਨੂੰ ਟਰੈਕਟਰ ਤੇ ਖੜਾਇਆ ਸੀ ਵੀ ਅੱਜ ਆਪਣੇ ਬੋਰ ਕਰਨੀ ਲੱਗਣਾ ਸੀ। ਹੁਣ ਜੇ ਮਾਲ ਮੂਲ ਪਾ ਕੇ ਉਦੋਂ ਮੁੜ ਕੇ ਬੋਰ ਚੈੱਕ ਕਰਨ ਲੱਗੇ ਵੀ ਕਿੰਨੇ ਉਹਦੇ ਤੇ ਆ। ਇਹ ਮਿੱਤਰੋ ਬੋਰ ਤਿੰਨ ਸੌ ਫੁੱਟ ਹੀ ਰਹਿ ਗਿਆ, ਜਿਹੜਾ ਥੱਲੇ ਨਾ ਇੱਕ ਸੌ ਤੀਹ ਚਾਲੀ ਫੁੱਟ ਕਰਿਆ ਸੀ, ਉਹ ਬੋਰ ਸਾਰਾ ਬੰਦ ਹੋ ਗਿਆ। ਹੁਣ ਤਾਂ ਕਰਕੇ ਹੋਰ ਨਾਲੇ ਇਹਨਾਂ ਵਿੱਚ ਮਾਲ ਮੂਲ ਪਿਆ, ਉਹ ਬੰਦ ਹੋ ਗਿਆ, ਪਤਾ ਨਹੀਂ ਵਿੱਚ ਹਾਂ ਪਰ ਥੱਲੇ ਨਾ ਨਾ ਥੱਲੇ ਨਿੱਗਰ ਗਿਆ ਬੋਰ ਹੇਠਾਂ ਤੋਂ ਮਿੱਤਰੋ, ਬੋਰ ਥੱਲੇ ਹੀ ਨਿੱਗਰ ਗਿਆ ਸਾਰਾ ਹੈ।
ਇੱਕ ਪਾਣੀ ਵਾਲਾ ਸਮਰਸੀਬਲ ਉਹ ਕੂਲਰ ਭਰਨ ਲੱਗੇ ਸੀ। ਹਾਂ, ਕੂਲਰ ਭਰਿਆ ਥੱਲੇ ਨਿਕਲ ਗਿਆ।
ਤਾਂ ਕਰਕੇ ਹੁਣ ਉਹ ਬੋਰ ਸਾਰਾ ਦੁਬਾਰੀਆਂ ਕਰਨਗੇ, ਚਲੋ ਦੇਖਾਂਗੇ। ਬਾਕੀ ਹੁਣ ਆਪਾਂ ਤਾਂ ਦੇਖਦੇ ਹਾਂ, ਹੁਣ ਆਪਾਂ ਕਰਾਂਗੇ ਕੱਲ ਨੂੰ ਸਪਰੇਅ ਆਲੂਆਂ ਤੇ, ਨਾਲੇ ਪਾਵਾਂਗੇ ਕਣਕ 'ਚ ਰੇ, ਨਾਲੇ ਉਦੋਂ ਮਗਰੋਂ ਫਿਰ ਕਰਦੇ ਹਾਂ ਆਪਾਂ ਆਪਣੇ ਟਰੈਕਟਰ ਨੂੰ ਤਿਆਰ, ਸਭਾ ਦੀ ਤਿਆਰੀ ਕਰਦੇ ਹਾਂ। ਚਲੋ ਮਿੱਤਰੋ ਠੀਕ ਹੈ, ਬਲੌਗ ਨੂੰ ਕਰਦੇ ਆਪਾਂ ਇੱਥੇ ਐਂਡ। ਉਮੀਦ ਆ ਮੇਰੇ ਬਲੌਗ ਆ ਨਾ ਅੱਜ ਦਾ ਬਲੌਗ ਸਾਰੇ ਭੈਣ ਭਰਾਵਾਂ ਨੂੰ ਪਸੰਦ ਆਇਆ। ਜੇ ਪਸੰਦ ਆਊ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ। ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ।
ਆ ਭਲਵਾਨ ਉਰੇ ਪਿਆ ਹੁੰਦਾ, ਭਲਵਾਨ ਉਰੇ ਪਿਆ ਹੁੰਦਾ ਗਾ।
ਹੈ ਆਹ ਦੇਖੋ ਭਲਵਾਨ ਉਰੇ ਪਿਆ ਹੁੰਦਾ ਸਾਡਾ, ਦਿਖਾ ਦੇ ਕਹਿੰਦਾ।
ਹਾਂ।
ਚਲੋ ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਬਲੌਗ ਦੇਖਣ ਲਈ। ਹੁਣ ਤਾਂ ਯਾਰ ਦੇਖ ਲਓ, ਹਾਂ ਚੱਲ ਆਪ ਬੋਰ ਹੁਣ ਆਪਾਂ ਮਗਰੋਂ ਹੀ ਕਰਾਂਗੇ ਸਭਾ ਤੋਂ ਆ ਕੇ, ਨਾਲੇ ਚੱਲ ਵਿਹਲੀ ਹੋਵਾਂਗੇ, ਨਹੀਂ ਫਿਰ ਸਭਾ ਦੇ ਦਿਨਾਂ 'ਚ ਬਾਈ ਹੋਣੀ ਆ ਵੀ ਮਸ਼ੀਨ ਚਲਾਉਣੀ ਨਾ, ਉਹ ਵੀ ਅਗਲਾ ਮੱਥਾ ਮੁੱਥਾ ਟੇਕਣ ਜਾਂਦਾ। ਤਾਂ ਕਰਕੇ ਕਿ ਹੁਣ ਹਫ਼ਤਾ ਇਹਨਾਂ ਦੀ ਬੋਰ ਕਰਨ ਲੱਗ ਜਾਓ। ਅੱਜ ਤਰੀਕ ਹੋ ਗਈ ਤੇਰਾਂ ਕੰਮ ਨਹੀਂ ਬਾਰਾਂ ਇਹਦੇ ਕੋਈ ਆ, ਬਾਰਾਂ ਤਰੀਕ ਆ ਨਾ, ਹਾਂ ਬਾਰਾਂ ਤਰੀਕ ਹੋ ਗਈ ਮਿੱਤਰੋ, ਦਸ ਦਿਨ ਤਾਂ ਰਹਿ ਗਏ ਸਭਾ 'ਚ। ਬਾ ਫਿਰ ਦੇਖਦੇ ਹਾਂ ਸਭਾ ਦੀ ਤਿਆਰੀ ਕਰਦੇ ਹਾਂ, ਬਾਕੀ ਦੇਖਦੇ ਹਾਂ ਟਾਈਮ ਟਾਈਮ ਦੀ ਗੱਲ ਵੀ ਟਾਈਮ ਤੇ ਕਿੱਧਰ ਨੂੰ ਕੀ ਬਣਦਾ ਕਿ ਨਹੀਂ, ਪਹਿਲਾਂ ਰਾਇਆਂ ਕਰਨੀਆਂ ਤਾਂ ਉਹ ਮਾੜੀ ਹੁੰਦੀਆਂ ਨੇ।
ਹਾਂ।
ਚਲੋ ਮਿੱਤਰੋ ਧੰਨਵਾਦ ਬਲੌਗ ਦੇਖਣ ਲਈ, ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਮਿੱਤਰੋ, ਓਕੇ ਬਾਏ, ਟਾਟਾ ਸਾਰੇ ਭਰਾਵਾਂ ਨੂੰ।